ADC ਫਗਵਾੜਾ ਮੈਡਮ ਆਕਰਸ਼ਿਤਾ ਗੁਪਤਾ, SP ਫਗਵਾੜਾ ਰੁਪਿੰਦਰ ਕੌਰ ਭੱਟੀ ਅਤੇ ਡਰੱਗ ਇੰਸਪੈਕਟਰ ਕਪੂਰਥਲਾ ਮੈਡਮ ਅਨੁਪਮਾ ਕਾਲੀਆ ਦੇ ਨਾਲ ਫਗਵਾੜਾ ਦੇ ਕੈਮਿਸਟ ਐਸੋਸੀਏਸ਼ਨ ਦੇ ਨਾਲ ਨਸ਼ਿਆਂ ਦੀ ਰੋਕਥਾਮ ਨੂੰ ਲੈ ਕੇ ਹੋਈ ਵਿਸ਼ੇਸ਼ ਮੀਟਿੰਗ। ਡਰੱਗ ਇੰਸਪੈਕਟਰ ਕਪੂਰਥਲਾ ਨੇ ਕਿਹਾ, ਜਿਹੜੇ ਵਿਅਕਤੀ ਪਿੰਡਾਂ ਵਿੱਚ ਬਿਨਾਂ ਲਾਇਸੈਂਸ ਤੋਂ ਡਾਕਟਰ ਦੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਹਨ, ਉਹਨਾਂ ਤੇ ਜਲਦ ਹੋਵੇਗੀ ਕਾਰਵਾਈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕੈਮਿਸਟ ਕੋਲ ਜਾ ਕੇ ਉਹ ਮੈਡੀਸਿਨ ਰਿਪੀਟ ਨਾ ਕਰੇ। ਇਸ ਚੀਜ਼ ਨੂੰ
ਅਸੀਂ ਅੱਜ ਇੱਕ ਕੈਮਿਸਟ ਜਿਹੜੀ ਐਸੋਸੀਏਸ਼ਨ ਹੈ, ਥੋੜੇ ਜਿਹੜੇ ਜਿੰਨੇ ਵੀ ਕੈਮਿਸਟ ਨੇ ਫਗਵਾੜਾ ਦੇ ਵਿੱਚ, ਉਹਨਾਂ ਨੂੰ ਅਸੀਂ ਕੁਝ ਆਪਣੇ ਤਰਫ ਤੋਂ ਕੁਝ ਅਸੀਂ ਡਿਸਕਸ਼ਨ ਕਰਨਾ ਚਾਹੁੰਦੇ ਸੀਗੇ, ਤਾਂ ਜੋ ਤੁਹਾਡੇ ਵੱਲੋਂ ਵੀ ਸਾਥ ਜੇ ਹੋਰ ਇੰਪਰੂਵਡ ਹੋਏਗਾ ਤੇ ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਪਹਿਲੀ ਗੱਲ ਮੈਡੀਕਲ ਨਸ਼ਾ ਕਾਫੀ ਜ਼ਿਆਦਾ ਸਾਡੇ ਦੇਖਣ ਚ ਆਇਆ ਹੈ, ਤਾਂ ਉਹਦੇ ਉੱਪਰ ਠੱਲ ਪਾਈ ਜਾ ਸਕੇ। ਤੁਹਾਨੂੰ ਸ਼ਾਇਦ ਜਦੋਂ ਮੀਟਿੰਗ ਦਾ ਨੋਟ ਹੋਇਆ ਹੋਏਗਾ, ਉਹਦੇ 'ਚ ਇਹ ਵੀ ਕਿਹਾ ਗਿਆ ਹੋਏਗਾ ਕਿ ਜਿਹੜੇ CCTV ਕੈਮਰੇ ਤੁਹਾਡੇ ਲੱਗੇ ਨੇ, ਉਹਨਾਂ ਦੀਆਂ ਰਿਕਾਰਡਿੰਗਸ ਤੁਸੀਂ ਨਾਲ ਲੈ ਕੇ ਆਓ। ਕਾਈਂਡਲੀ ਮੈਨੂੰ ਕੋਈ ਦੱਸ ਸਕਦਾ ਕਿ ਕੋਈ ਲੈ ਕੇ ਆਇਆ ਜੀ ਅੱਜ? ਤੁਹਾਡੇ ਧਿਆਨ 'ਚ ਆਇਆ ਸੀਗਾ ਜੀ? ਅਸੀਂ ਤੁਹਾਨੂੰ ਇਹ ਲਿਖਤੀ ਕਿਹਾ ਹੈ ਜੀ।
ਹਾਂਜੀ, ਸਾਡੇ ਨਾਲ ਆਇਆ।
ਆ ਗਿਆ ਸੀਗਾ। ਤਾਂ ਕੋਈ ਲੈ ਕੇ ਆਇਆ ਜੀ ਰਿਕਾਰਡਿੰਗਸ ਨਾਲ?
ਇਹਦੇ ਵਿੱਚੋਂ ਕਿਸੇ ਨਾ ਕਿਸੇ ਕੈਮਿਸਟ ਨੂੰ ਜਾਂ ਕੁਝ ਲੋਕ ਵੀ ਸਾਨੂੰ ਇਨਪੁਟ ਦਿੰਦੇ ਆ।
ਹਾਂਜੀ।
ਠੀਕ ਹੈ ਜੀ, ਉਹ ਤੁਹਾਨੂੰ ਵੀ ਸਾਰਿਆਂ ਨੂੰ ਹੀ, ਤੁਸੀਂ ਅਵੇਅਰ ਹੋਗੇ, ਸਮਾਜ 'ਚ ਸਾਰੇ ਇੱਕੋ ਜਿਹੇ ਬੰਦੇ ਨਹੀਂ ਹੁੰਦੇ।
ਜੀ, ਜੀ।
ਹਰ ਤਰ੍ਹਾਂ ਦੇ ਬੰਦਾ ਹੁੰਦਾ, ਗਲਤ ਬੰਦੇ ਵੀ ਹੁੰਦੇ ਆ, ਚੰਗੇ ਬੰਦੇ ਵੀ ਹੁੰਦੇ ਆ।
ਹਾਂਜੀ।
ਔਰ ਸਾਨੂੰ ਜਿਹੜਾ ਪਿੰਡਾਂ ਦੇ ਵਿੱਚੋਂ ਇਨਪੁਟਸ ਮਿਲਦੀਆਂ, ਇਸੇ ਕਰਕੇ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਸਾਨੂੰ ਜਿਹੜਾ ਰੇਡ ਕਰਵਾਉਣੇ ਪੈਂਦੇ ਆ, ਉਹ ਬੈਟਰ ਨੋਜ਼ ਤੁਸੀਂ ਵੀ ਸਾਰੇ ਉਹ ਜਾਣਦੇ ਹੋ। ਤੇ ਇਹਦੇ ਵਿੱਚ ਤੁਸੀਂ ਵੀ ਉਹ ਜਿਹੜੇ ਹੈਗੇ ਆ ਇੱਕ ਦੋ ਕੈਮਿਸਟ, ਉਹਨਾਂ ਨੂੰ ਇਹ ਦੱਸ ਦਿਓ ਕਿ ਉਹ ਇਹ ਕੰਮ ਜੇ ਕਰ ਰਹੇ ਆ ਤੇ ਨਾ ਕਰਨ। ਇਸ ਵੇਲੇ ਜਿਹੜਾ ਆ ਜੋ ਸਮਾਜ ਨੂੰ ਜ਼ਰੂਰਤ ਹੈ ਕਿ ਆਪਾਂ ਸਾਰੇ ਹੀ ਇੱਕ ਤਰ੍ਹਾਂ ਦਾ ਯੁੱਧ ਲੜ ਕੇ ਤੇ ਉਹਨੂੰ ਖਤਮ ਕਰੀਏ। ਤੇ ਇੱਕ ਦੋ ਜਿਹੜੇ ਹੈਗੇ ਆ, ਉਹ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਉਹਨਾਂ ਨੂੰ ਇਹ ਦੱਸ ਦਿਓ ਕਿ ਉਹ ਇਹ ਕੰਮ ਛੱਡ ਦੇਣ, ਸਾਰਿਆਂ ਦੀ ਹੀ ਬਦਨਾਮੀ ਹੁੰਦੀ ਹੈ।
ਤੁਹਾਡੀ
ਇੱਕ ਗੱਲ ਦੀ
ਪਰਚੀ ਸਪੋਜ਼ ਕਿਸੇ ਡਾਕਟਰ ਕੋਲ ਆਈ, ਫਲਿੱਪਕਾਰਟ ਨੂੰ ਭੇਜਤੀ, ਐਮਾਜ਼ਨ ਭੇਜਤੀ, ਉਹ ਮੈਡੀਸਨ ਨੂੰ ਆਨਲਾਈਨ ਆ ਜਾਂਦੀ ਆ, ਉਹ 4 ਦਿਨ ਮੰਗਵਾ ਲੈਂਦਾ ਵਾ, ਫਿਰ ਮੁੜ ਕੇ ਹਫ਼ਤੇ ਬਾਅਦ ਫਿਰ ਮੰਗਵਾ ਲੈਂਦਾ ਵਾ, ਉਹ ਨਸ਼ਾ ਵਿਕ ਰਿਹਾ ਲੱਗ ਡਾਕਟਰ ਤੋਂ ਪਰਚੀ।
ਕੈਮਿਸਟ ਵਾਲੇ ਨਸ਼ੇ ਆ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਬੰਦ ਕਰ ਸਕਦੇ ਹਾਂ? ਕੁਝ ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਵੀ ਸੀ, ਉਹਦੇ ਵਿੱਚ ਆਪਾਂ ਜਿਹੜਾ as per procedure drug inspector ਦੇ ਨਾਲ ਸਾਨੂੰ ਚੈੱਕ ਵੀ ਕੀਤਾ।
ਦੋ ਤਿੰਨ ਆਪਣੇ ਬੈਨੀਫਿਟਸ ਨੇ। ਇੱਕ ਤਾਂ ਚਲੋ ਅਗਰ ਇਨ ਕੇਸ ਕੋਈ ਇਨਸੀਡੈਂਟ ਹੁੰਦਾ ਹੈ ਸ਼ਾਪ ਤੇ, ਉਹ ਸਾਨੂੰ ਡਿਟੈਕਟ ਹੋ ਜਾਏਗਾ। ਸੈਕਿੰਡ, ਇਹਦਾ ਮੇਨ ਪਰਪਸ ਇਹ ਵੀ ਸੀ ਕਿ ਅਗਰ ਕੋਈ 18 ਇਅਰਸ ਤੋਂ ਘੱਟ ਏਜ ਦੇ ਬੱਚੇ ਕੋਈ ਮੈਡੀਸਿਨ ਲੈਂਦੇ ਆ ਜਾਂ ਉਹਦੀ ਡਿਟੈਕਸ਼ਨ ਲਈ ਵੀ ਸਾਨੂੰ ਕੈਮਰਾ DC ਸਾਹਿਬ ਵੱਲੋਂ ਕੰਪਲਸਰੀ ਕੀਤੇ ਗਏ ਸੀ, ਠੀਕ ਹੈ। ਸੋ ਅਗਰ ਕਿਸੇ ਨੇ ਨਹੀਂ ਲਗਾਏ, ਪਲੀਜ਼ ਕਾਈਂਡਲੀ ਤੁਸੀਂ ਇਨਸ਼ੋਰ ਕਰ ਲਓ ਕਿ ਕੋਈ ਵੀ ਇਦਾਂ ਦਾ ਕੈਮਿਸਟ ਨਾ ਹੋਵੇ ਜਿਹਦੇ ਨਾ ਲੱਗੇ ਹੋਣ।
ਠੀਕ ਹੈ। ਬਾਕੀ ਮੇਨ ਜੋ ਐਜ਼ ਪਰ ਪ੍ਰੋਸੀਜਰ ਆਪਣੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ, ਪਹਿਲਾਂ ਤਾਂ ਜਿੱਦਾਂ ਮੈਡਮ ਨੇ ਦੱਸਿਆ ਕਿ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਆਪਾਂ ਮੈਡੀਸਿਨ ਸੇਲ ਨਹੀਂ ਕਰਨੀ, ਠੀਕ ਹੈ ਜੀ। ਸੈਕਿੰਡ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਅਗਰ ਤੁਸੀਂ ਕੋਈ ਮੈਡੀਸਿਨ OTC sale ਕਰਦੇ ਹੋ, ਜਿੱਦਾਂ ਤੁਸੀਂ ਕਿਹਾ ਜੀ ਕਿ ਕਈ ਵਾਰ ਕਰਨੀ ਪੈ ਜਾਂਦੀ ਹੈ ਇਨ ਕੇਸ ਆਫ ਕਿਸੇ ਨੂੰ ਬੁਖਾਰ ਹੋ ਗਿਆ ਜਾਂ ਇਨ that case OTC the bill book ਹੋਣਾ ਜ਼ਰੂਰੀ ਹੈ, ਠੀਕ ਹੈ। ਇਨ that case ਤੁਸੀਂ ਫਾਰਮਾਸਿਸਟ ਨਹੀਂ ਵੀ ਹੈਗਾ ਤੇ ਤੁਸੀਂ ਅਗਰ ਪ੍ਰਿਸਕ੍ਰਾਈਬ ਕਰਦੇ ਹੋ, you can at least show ਕਿ ਯੈਸ, ਅਸੀਂ ਦਿੱਤੀ ਹੈ ਮੈਡੀਸਿਨ, ਪੈਰਾਸੀਟਾਮੋਲ ਦਿੱਤੀ ਹੈ, ਉਹਦਾ ਵੀ ਸਾਡੇ ਕੋਲ ਰਿਕਾਰਡ ਹੈ, ਠੀਕ ਹੈ ਜੀ। ਬਾਕੀ ਐਂਟੀ ਸਪਾਸਮੋਡਿਕਸ ਹੋ ਗਈਆਂ, ਡਾਈਸਾਈਕਲੋਮੀਨ ਹੋ ਗਈ, ਯੈਸ, ਉਹ ਅੱਜਕੱਲ ਮਿਸਯੂਜ਼ ਕਰ
ਪਰਚੀ ਸਪੋਜ਼ ਕਿਸੇ ਡਾਕਟਰ ਕੋਲ ਆਈ, ਫਲਿੱਪਕਾਰਟ ਨੂੰ ਭੇਜਤੀ, ਐਮਾਜ਼ਨ ਭੇਜਤੀ, ਉਹ ਮੈਡੀਸਨ ਉਹਨੂੰ ਆਨਲਾਈਨ ਆ ਜਾਂਦੀ ਆ, ਉਹ ਚਾਰ ਮੰਗਵਾ ਲੈਂਦਾ ਵਾ, ਫਿਰ ਮੁੜ ਕੇ ਹਫ਼ਤੇ ਬਾਅਦ ਫਿਰ ਮੰਗਵਾ ਲੈਂਦਾ ਵਾ, ਉਹ ਨਸ਼ਾ ਵਿਕ ਰਿਹਾ ਵਾ।
ਲੱਗ ਡਾਕਟਰ ਤੋਂ ਪਰਚੀ।
ਅੱਜ ਆਪਾਂ ਸਾਰੇ ਕੈਮਿਸਟ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਹੈ। ਨਾਲ ਸਾਡੇ ਡਰੱਗ ਇੰਸਪੈਕਟਰ, ਪੁਲਿਸ ਦੀ ਟੀਮਸ, SP madam, DSP ਸਾਹਿਬ ਤੇ SMO ਦੇ ਰਿਪਰੈਜ਼ੈਂਟੇਟਿਵਸ ਵੀ ਹਾਜ਼ਰ ਸੀਗੇ। ਤੇ ਇਹਦੇ 'ਚ ਆਪਾਂ ਇਹਨਾਂ ਨੂੰ ਇਹੀ ਮੈਸੇਜ ਦਿੱਤਾ ਕਿ ਪਹਿਲੀ ਗੱਲ ਤਾਂ ਜਿਹੜੀ ਵੀ ਆਪਾਂ ਕੈਮਰਾ ਇਹਨਾਂ ਨੂੰ ਕੰਪਲਸਰੀ ਕੀਤੇ ਹੋਏ ਸ਼ਾਪ ਤੋਂ ਲਾਉਣ ਲਈ, ਉਹਦੀ ਰਿਕਾਰਡਿੰਗਸ ਜੇ ਅਵੇਲੇਬਲ ਕਰਾ ਸਕਦੇ ਆ, ਉਹ ਆਪਾਂ ਰਿਕਾਰਡਿੰਗਸ ਇਹਨਾਂ ਤੋਂ ਮੰਗੀ ਹੈ ਤੇ ਇਹਨਾਂ ਨੇ ਵੀ ਆਸ਼ਵਾਸਨ ਦਿੱਤਾ ਕਿ ਸਾਰੇ ਆਪਣੀ ਰਿਕਾਰਡਿੰਗ ਸਾਨੂੰ ਪ੍ਰੋਵਾਈਡ ਕਰਾ ਦਾਂਗੇ। ਦੂਜੀ ਚੀਜ਼ ਆਪਾਂ ਇਹੀ ਇਹਨਾਂ ਨੂੰ ਕਿਹਾ ਕਿ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਕੋਈ ਵੀ ਮੈਡੀਸਿਨਸ ਨਾ ਵਿਕੇ ਤੇ ਜਿਹੜੀ ਵਿਕਦੀ ਵੀ ਹੈ, ਛੋਟੀ ਮੋਟੀ ਜਿਹੜੀ ਦਵਾਈਆਂ ਹੁੰਦੀ ਹੈ ਪੈਰਾਸੀਟਾਮੋਲ ਬੁਖਾਰ ਦੀ, ਤੇ ਉਹਦਾ ਵੀ ਪ੍ਰੋਪਰ ਰਿਕਾਰਡ ਰੱਖਣ। ਬਿਨਾਂ ਰਿਕਾਰਡ ਤੋਂ ਕੋਈ ਵੀ ਦਵਾਈ ਕਿਸੇ ਨੂੰ ਵੀ ਨਾ ਵੇਚਣ।
ਮੈਮ, ਇੱਕ ਪਰਚੀ ਦੀ ਗੱਲ ਕੀਤੀ ਹੈ ਵੀ ਮੈਡੀਸਨ ਤੇ ਪਰਚੀ ਲੈ ਕੇ ਜਾਂਦੇ ਆਮ ਡਾਕਟਰ ਤੋਂ ਇਲਾਵਾ ਜਾਂ ਮੋਬਾਈਲ ਤੇ, ਉਹਦੇ ਬਾਰੇ ਕੀ ਕਹਿੰਦੇ?
ਉਹਦੇ ਬਾਰੇ ਸਖਤ ਹਦਾਇਤਾਂ ਇਹ ਹੈ ਕਿ ਜਿਹੜੀ ਆਪਣੀ ਸ਼ਡਿਊਲ ਡਰੱਗਸ ਹੈਗੀ ਹੈ, ਉਹ ਬਿਨਾਂ ਪਰਚੀ ਤੋਂ ਆਪਾਂ ਨਹੀਂ ਦੇ ਸਕਦੇ ਹਾਂ, ਚਾਹੇ ਮੋਬਾਈਲ ਤੇ ਹੋਵੇ, ਕਿਸੇ ਪਾਸੇ, ਉਹਦੇ ਪ੍ਰੋਪਰ ਪਰਚੀ ਹੋਣੀ ਜ਼ਰੂਰੀ ਹੈ। ਜਿਹੜੀ ਆਮ ਦਵਾਈਆਂ ਹੈ, ਜਿਹੜੇ ਕੋਈ ਬੁਖਾਰ ਦੀ ਹੋ ਗਈ ਜਾਂ ਉਹਦੀ ਹੋ ਗਈ, ਉਹਦਾ ਪ੍ਰੋਪਰ ਰਜਿਸਟਰ ਮੇਨਟੇਨ ਕੀਤਾ ਜਾਣਾ।
ਤੇ ਟੋਟਲ ਮੈਡੀਕਲ ਸਟੋਰ ਕਿੰਨੇ ਫਗਵਾੜੇ 'ਚ ਮੈਡਮ?
ਉਹ ਇਹ ਦੱਸਣਗੇ ਜੀ, ਹਾਂਜੀ।
ਅਪਰੋਕਸੀਮੇਟਲੀ 200।
200 ਅਪਰੋਕਸੀਮੇਟ ਮੈਡੀਕਲ ਸਟੋਰਸ ਫਗਵਾੜੇ ਦੇ ਹੈਗੇ।
ਤਾਂ ਪਿੰਡਾਂ ਦੇ ਮਿਲਾ ਕੇ ਜੀ।
ਹਾਂ, ਸਾਰਾ।
ਠੀਕ ਹੈ। ਇੱਕ ਮੈਡੀਕਲ ਸਟੋਰ ਵਾਲੇ ਨਾਲ ਮੀਟਿੰਗ ਤੇ ਕੀ ਕੀ ਹਦਾਇਤਾਂ ਦਿੱਤੀਆਂ ਤੇ ਕੀ ਗੱਲਬਾਤ ਹੋਈ ਸਰ?
ਅੱਜ ਦੀ ਮੀਟਿੰਗ।
ਜੀ ਹਾਂਜੀ, ਅੱਜ ਅਸੀਂ ਮੀਟਿੰਗ ਕੀਤੀ ਹੈ ਕੈਮਿਸਟ ਐਸੋਸੀਏਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਮਿਲ ਕੇ, ਤੇ ਹਦਾਇਤਾਂ ਇਹਨਾਂ ਨੂੰ ਡਰੱਗ ਐਂਡ ਕਾਸਮੈਟਿਕ ਐਕਟ ਦੀ ਜਿਹੜੀ ਰੂਲਸ ਨੇ ਉਹਨਾਂ ਦੀ ਮਾਨਤਾ ਸੰਬੰਧੀ ਇਹਨਾਂ ਨੂੰ ਅੱਜ ਜਾਣਕਾਰੀ ਦਿੱਤੀ ਗਈ। ਦੂਸਰਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਸ ਸੰਬੰਧੀ ਵੀ ਡਿਸਕਸ਼ਨ ਕੀਤੀ ਗਈ, ਠੀਕ ਹੈ। ਤੇ ਉਸ ਤੋਂ ਇਲਾਵਾ ਇਹਨਾਂ ਨੂੰ ਇਹ ਹਦਾਇਤ ਦਿੱਤੀ ਗਈ ਕਿ ਆਪਣਾ ਸਾਰੇ ਜਿਹੜੇ ਆਪਣੇ ਦੁਕਾਨਾਂ ਦੇ ਉੱਪਰ ਕੈਮਰਾਜ਼ ਇੰਸਟਾਲ ਕਰਕੇ ਰੱਖਣ, ਠੀਕ ਹੈ, ਤਾਂ ਕਿ ਕੋਈ ਵੀ ਕੱਲ੍ਹ ਨੂੰ ਇਲੀਗਲ ਐਕਟੀਵਿਟੀ ਹੁੰਦੀ ਹੈ ਤਾਂ ਉਹਨੂੰ ਟਰੇਸ ਆਊਟ ਕੀਤਾ ਜਾ ਸਕੇ।
ਪਿੰਡਾਂ ਵਿੱਚ ਜਿਹੜੀ ਸਰਿੰਜਾਂ ਹੈਗੀਆਂ ਆਮ ਮਿਲ ਰਹੀਆਂ, ਉਹ ਕਿਸ ਤਰ੍ਹਾਂ ਤੁਸੀਂ ਚੈੱਕ ਕਰਦੇ ਆ?
ਜੀ, ਮੈਡੀਕਲ ਸਟੋਰ ਦੇ ਉੱਪਰ ਤਾਂ ਸਰਿੰਜਾਂ ਨਹੀਂ ਮਿਲਦੀਆਂ, ਉਹਦੀ ਚੈਕਿੰਗ ਅਸੀਂ ਰੂਟੀਨ 'ਚ ਕਰਦੇ ਹਾਂ।
ਨਹੀਂ, ਆਮ ਹੀ ਮਿਲ ਜਾਂਦੀ ਹੈ। ਹਾਂਜੀ।
ਦੇਖੋ, ਉਸ ਸੰਬੰਧੀ ਇੱਕ ਮੈਟਰ ਇਹ ਵੀ ਸਾਹਮਣੇ ਆਇਆ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ RMP ਬਿਨਾਂ ਡਿਗਰੀ, ਬਿਨਾਂ ਲਾਇਸੈਂਸ ਤੋਂ ਬੈਠੇ।
ਨਹੀਂ, ਆਮ ਲੋਕ ਨੂੰ ਵੀ ਮਿਲ ਜਾਂਦੀ ਹੈ ਜੀ ਸਿਰਿੰਜ, ਜਿਹੜਾ ਮਰਜ਼ੀ ਲੈਣ ਲੈਣ ਚੱਲ ਜਾਓ, ਉਹਦੇ ਨਾਲ ਨਸ਼ਾ ਹੁੰਦਾ ਫਿਰ।
ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਜੀ, ਕੈਮਿਸਟ ਸਟੋਰਸ ਤੋਂ ਤਾਂ ਨਹੀਂ ਵਿਕ ਰਹੀਆਂ, ਜੇ ਕਿਤੇ ਵਿਕਦੀਆਂ ਨੇ ਤੁਸੀਂ ਸਾਨੂੰ ਇਨਫੋਰਮ ਕਰੋ, ਅਸੀਂ ਚੈਕਿੰਗ ਵੀ ਉਹਦੀ ਲਗਾਤਾਰ ਕਰ ਰਹੇ ਹਾਂ।
ਹਾਂਜੀ।
ਸਾਡੇ ਨੋਟਿਸ 'ਚ ਇੱਦਾਂ ਦੀ ਕੋਈ ਗੱਲ ਨਹੀਂ ਆਈ।
ਜਿਹੜੇ ਕੋਈ ਆਰਐਮਪੀ ਬਿਨਾਂ ਡਿਗਰੀ ਤੋਂ ਜਾਂ ਬਿਨਾਂ ਲਾਇਸੈਂਸ ਤੋਂ ਬੈਠੇ ਨੇ, ਉਸ ਸੰਬੰਧੀ ਵੀ ਮੈਡਮ ਨੇ ਅੱਜ ਐਸਐਮਓ ਮੈਮ ਨੂੰ ਜਾਣਕਾਰੀ ਦਿੱਤੀ ਹੈ ਕਿ ਆਪਣੇ ਮੈਡੀਕਲ ਆਫੀਸਰਸ ਦੀ ਡਿਊਟੀ ਲਗਾ ਕੇ ਉਹਨਾਂ ਬਾਬਤ ਵੀ ਚੈਕਿੰਗ ਕਰਵਾਈ ਜਾ ਸਕੇ, ਠੀਕ ਹੈ, ਤਾਂ ਕਿ ਕੋਈ ਵੀ ਇਲੀਗਲ ਐਕਟੀਵਿਟੀ ਹੋ ਰਹੀ ਹੈ ਤਾਂ ਉਹਨੂੰ ਰੋਕਿਆ ਜਾ
ਟੋਟਲ ਮੈਡੀਕਲ ਸਟੋਰ ਕਿੰਨੇ ਆ?
ਕਿੱਥੇ ਜੀ?
ਫਗਵਾੜਾ ਸ਼ਹਿਰ ਤੋਂ
ਫਗਵਾੜਾ ਦੇ ਪਿੰਡਾਂ ਦੇ ਵਿੱਚ।
ਫਗਵਾੜਾ ਦੇ ਪਿੰਡਾਂ ਦੇ ਅਪਰੋਕਸੀਮੇਟਲੀ 150 ਤੋਂ 200 ਦੇ ਅਰਾਊਂਡ, 150 ਦੇ ਅਰਾਊਂਡ ਹੋਣਗੇ ਜੀ।
ਜਿਹੜੇ ਏਜੰਟਾਂ ਦੀਆਂ ਦਵਾਈਆਂ ਦੁਕਾਨਾਂ ਨਹੀਂ ਹੁੰਦੀਆਂ ਹਨਾ, ਉਹ ਜਾ ਕੇ ਲੁਧਿਆਣਿਓਂ ਪਰਚੇਜ਼ ਕਰਦੇ ਹੈਗੇ ਆ।
ਜੀ।
2 ਨੰਬਰ ਦਾ ਕੰਮ, 2% ਦਾ ਕੰਮ ਕਰਦੇ ਆ। ਉਹ ਹਰੇਕ ਮੈਡੀਸਨ ਕੈਮਿਸਟ ਨੂੰ ਉਪਲਬਧ ਕਰਾ ਦਿੰਦੇ ਆ। ਉਹਦੇ ਬਾਰੇ ਕੀ ਕਰ ਰਹੇ ਆ? ਉਹ ਪਰਚੇਜ਼ ਕਰ ਸਕਦੇ ਇਸ ਤਰ੍ਹਾਂ?
ਜੀ, ਕੈਮਿਸਟ ਜਿਹੜੇ ਨੇ ਵਿਦਆਊਟ ਰਿਕਾਰਡ ਪਰਚੇਜ਼ ਨਹੀਂ ਕਰ ਸਕਦੇ, ਵਿਦ ਰਿਕਾਰਡ ਹੀ ਹੁੰਦਾ ਹੈ ਪਰਚੇਜ਼।
ਜਿੱਦਾਂ ਏਜੰਟ ਜਾਂਦਾ, ਉੱਥੋਂ ਮੈਡੀਸਨ ਉਹਨੂੰ ਮਿਲ ਜਾਂਦੀ ਆ, ਉਹਨਾਂ ਦੇ ਨਾਮ ਦੇ ਬਿੱਲ ਕਟਵਾਈ ਜਾਂਦਾ ਹੈਗਾ।
ਜਿਹੜੀ ਜੀ ਇਦਾਂ ਦੀ ਨੌਲੇਜ ਸਾਡੇ ਚ ਆਉਂਦੀ ਹੈ, ਉਹਦੇ ਬਾਬਤ ਅਸੀਂ
ਬਿੱਲ ਨਹੀਂ ਕਰ ਸਕਦੇ, ਜੀਐਸਟੀ ਆ, ਜੀਐਸਟੀ ਕਰਕੇ ਉਹ।
ਇਦਾਂ ਕੁਝ ਨਹੀਂ ਹੈ ਜੀ। ਇਸ ਤੋਂ ਇਹ ਤਾਂ ਇਲੀਗਲ ਐਕਟੀਵਿਟੀ ਹੈ ਜਿਹੜੀ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ। ਉਹਦੇ ਸੰਬੰਧੀ ਅਸੀਂ ਰੈਗੂਲਰ ਇਨਸਪੈਕਸ਼ਨਸ ਕਰ ਰਹੇ ਹਾਂ। ਸਾਡੀ ਨੌਲੇਜ ਹਲੇ ਇੱਦਾਂ ਤੱਕ ਇਦਾਂ ਦੀ ਕੋਈ ਗੱਲ ਨਹੀਂ ਹੈ।
ਤੇ ਮੈਮ, ਆਪਕਾ ਸ਼ੁਭ ਨਾਮ ਤੁਹਾਡਾ?
ਅਨੁਪਮਾ ਕਾਲੀਆ।
ਦੀ ਜਿਹੜੀ ਮੀਟਿੰਗ ਅੱਜ।
ਕੌਣ ਬੋਲੇਗਾ, ਕੌਣ?
ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ।
ਸਾਡੀ ਅੱਜ ਕੈਮਿਸਟ ਐਸੋਸੀਏਸ਼ਨ ਦੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਡਰੱਗ ਇੰਸਪੈਕਟਰ ਵੀ ਆਏ ਨੇ ਔਰ ਕੈਮਿਸਟਾਂ ਨੇ ਉਹਨੂੰ ਆਸ਼ਵਾਸਨ ਦਵਾਇਆ ਕਿ ਫਗਵਾੜੇ 'ਚ ਕੋਈ ਬੰਦਾ ਵੀ ਗਲਤ ਕੰਮ ਨਹੀਂ ਕਰਦਾ। ਜਿਹੜਾ ਕੰਮ ਗਲਤ ਕਰਦਾ ਹੋਊਗਾ, ਅਸੀਂ ਉਹਨੂੰ ਰੋਕਾਂਗੇ ਤੇ ਉਹਨਾਂ ਤੇ ਅਸੀਂ ਨਕੇਲ ਪਾਵਾਂਗੇ। ਜਿਹੜਾ ਸਰਕਾਰ ਨੇ ਨਸ਼ਾ ਵਿਰੁੱਧ ਸ਼ੁਰੂ ਕੰਮ ਕੀਤਾ ਹੈ, ਅਸੀਂ ਕੈਮਿਸਟ ਦੇ ਨਾਲ ਆ। ਜਿਹੜੀ ਰਿਕਾਰਡਿੰਗ ਵਗੈਰਾ ਉਹ ਸਾਰੇ ਦੁਕਾਨਾਂ ਤੇ ਹੋ ਰਹੀ ਆ। ਜੇ ਕਿਸੇ ਨੂੰ ਕੋਈ ਕਿਸੇ ਪ੍ਰਸ਼ਾਸਨ ਨੂੰ ਸਾਡੀ ਰਿਕਾਰਡਿੰਗ ਚਾਹੀਦੀ ਤਾਂ ਉਹ ਦਿਖਾ ਵੀ ਸਕਦੇ ਆ। ਇਸ ਕਰਕੇ ਕੈਮਿਸਟ ਨੇ ਸਹਿਯੋਗ ਦਿੱਤਾ ਕਿ ਅੱਜ ਕੋਈ ਵੀ ਸਾਡਾ ਫਗਵਾੜੇ ਦਾ ਕੈਮਿਸਟ ਆ, ਗਲਤ ਕੰਮ ਨਹੀਂ ਕਰਦਾ ਹੈਗਾ।
ਪ੍ਰਧਾਨ ਜੀ, ਇੱਕ ਜਿਹੜੀ ਸਿਰਿੰਜ ਆ, ਇਹ ਸਿਰਿੰਜ ਆਪਣੇ ਮੈਡੀਕਲ ਸਟੋਰਾਂ ਤੋਂ ਆਮ ਮਿਲ ਸਕਦੀ ਹੈ?
ਨਹੀਂ ਮਿਲ ਸਕਦੀ, ਨਹੀਂ ਮਿਲ ਸਕਦੀ।
ਪਿਛਲੇ ਦਿਨੀ ਪੱਤਰਕਾਰਾਂ ਨੇ ਇੱਕ ਖਬਰ ਕੀਤੀ ਸੀ ਵੀ ਇੱਕ ਮੈਡੀਕਲ ਸਟੋਰ ਦੀਆਂ ਸਰਿੰਜਾਂ, ਇੱਕ ਟੀਕਾ ਜਿਹੜਾ ਕੋਈ ਨਸ਼ੇ ਬੰਦਾ ਕਰਦਾ ਉਹ ਲਾਉਂਦੇ ਆ, ਹਜ਼ਾਰਾਂ ਦੀ ਗਿਣਤੀ 'ਚ ਫੜੀਆਂ ਗਈਆਂ ਸੀ, ਉਹ ਕਿੱਥੋਂ ਆਈਆਂ ਹੋਣਗੀਆਂ?
ਸਰਿੰਜਾਂ,
ਇਹ ਦੇਖੋ ਜੀ, ਉਹ ਦੇਖੋ ਨਸ਼ਾ
ਨਸ਼ਾ ਕੇਂਦਰ ਕੌਣ ਕੌਣ ਕਰਦਾ ਹੈ?
ਨਸ਼ਾ ਕੇਂਦਰ ਚੋਂ ਇੱਕ ਸੈਂਟਰ ਬਾਹਰੋਂ ਕਿਤੋਂ ਮੰਗਾਉਂਦੇ ਆ, ਲੇਕਿਨ ਕੈਮਿਸਟ ਨਹੀਂ ਵੇਚਦੇ ਜੀ।
ਨਸ਼ਾ ਕੇਂਦਰ ਗੱਲ ਕੀਤੀ ਇਹਨਾਂ ਨੇ, ਉਹ ਕਿੱਥੇ ਆ, ਕੌਣ ਆ, ਪਤਾ ਤੁਹਾਨੂੰ ਉਹਦੇ ਬਾਰੇ?
ਫਗਵਾੜੇ 'ਚ ਕਿਤੇ
ਫਗਵਾੜੇ 'ਚ ਚਾਰ ਪੰਜ ਹੈਗੇ ਸਰ।
ਤੁਹਾਨੂੰ ਕੀ ਲੱਗਦਾ ਉਹ ਦਿੰਦੇ ਹੋਣਗੇ?
ਸਰ, ਨੈਚੁਰਲੀ ਉਹਨਾਂ ਨੇ ਆਪਣਾ ਉਸ ਹਿਸਾਬ ਨਾਲ ਉਹ ਆਪਣਾ ਉਹ ਜਿਹੜਾ ਪ੍ਰੈਸਕ੍ਰਿਪਸ਼ਨ ਦੇ ਮੁਤਾਬਕ ਦਿੰਦੇ ਆ, ਰੀਯੂਜ਼ ਹੋ ਜਾਂਦਾ।
ਜੇ ਤੁਹਾਨੂੰ ਇਹ ਜੇ ਭਾਈ ਪਤਾ ਤਾਂ ਤੁਸੀਂ ਵੀ ਆਪਣੇ ਆਪਣੇ ਤੌਰ ਤੇ ਆਪਣੀ ਐਸੋਸੀਏਸ਼ਨ, ਇੱਕ ਮਿੰਟ ਸਰ, ਸਰ।
ਹਾਂਜੀ ਸਰ।
ਆਪਣੀ ਜਿਹੜੀ ਤੁਹਾਡੇ ਪ੍ਰਧਾਨ ਜੀ ਖੜੇ ਆ, ਤੁਹਾਡੀ ਪੂਰੀ ਟੀਮ ਖੜੀ ਆ, ਇਹ ਟੀਮ ਵੱਲੋਂ ਕਦੀ ਤੁਸੀਂ ਆਪਣੇ ਡਰੱਗ ਇੰਸਪੈਕਟਰ ਨੂੰ ਦੱਸਿਆ ਵੀ ਉਹਨਾਂ ਨੂੰ?
ਡੈਫੀਨਿਟ। ਬਹੁਤ ਵਾਰੀ ਦੱਸਿਆ, ਬਹੁਤ ਵਾਰੀ।
ਅੱਜ ਵੀ ਦੱਸਿਆ, ਅੱਜ ਵੀ ਦੱਸਿਆ, ਅੱਜ ਵੀ ਦੱਸਿਆ ਜੀ।
ਹੁਣ ਵੀ ਦੱਸ ਰਹੇ ਸਰ, ਹੁਣ ਵੀ ਦੱਸਿਆ। ਜਿਹੜਾ ਮੇਨ ਸਾਨੂੰ ਦਿੱਕਤ ਫਗਵਾੜੇ ਦੇ ਵਿੱਚ ਆ ਰਹੀ ਹੈਗੀ, ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਹੀ ਆ ਰਹੀ ਸਰ।
ਇਹ
ਰੀਯੂਜ਼ ਸਿਰਿੰਜ ਰੀਯੂਜ਼ ਹੋ ਰਹੀ ਹੈ।
ਜਿਹੜੀਆਂ ਸਰਿੰਜਾਂ ਨਾ ਜੀ, ਉਹ ਬਾਹਰੋਂ ਬਾਹਰੋਂ ਆ ਕੇ ਬਾਹਰੋਂ ਬਾਹਰ ਵਿਕ ਜਾਂਦੀਆਂ, ਕੈਮਿਸਟ ਜਾਂਦੀਆਂ ਨਹੀਂ ਗੇ। ਜਿਹੜੇ ਕੋਈ ਹੋਰ ਦੁਕਾਨਦਾਰ ਆ, ਜਿਹੜੇ ਨਹੀਂ ਕੰਮ ਕਰਦੇ, ਕੈਮਿਸਟ ਨਹੀਂ ਹੈਗੇ, ਉਹ ਬਾਹਰੋਂ ਬਾਹਰੋਂ ਮਾਲ ਖਰੀਦ ਕੇ ਬਾਹਰੋਂ ਬਾਹਰ ਦੇਈ ਜਾਂਦੇ ਜੀ। ਕੈਮਿਸਟ ਨੂੰ ਪੂਰੀ ਹਦਾਇਤ ਆ, ਕੋਈ ਵੀ ਸਾਡਾ ਕੈਮਿਸਟ ਬਗੈਰ ਪਰਚੀ ਤੋਂ ਇੰਜੈਕਸ਼ਨ ਸਿਰਿੰਜ ਨਹੀਂ ਦਊਗਾ।
ਸਰ, ਜਿਹਨੂੰ ਨਸ਼ੇ ਦਾ ਹੁੰਦਾ ਨਾ ਸਰ, ਜਿਹਨੂੰ ਨਸ਼ੇ ਦਾ ਆਦਤ ਹੁੰਦਾ ਹੈ, ਉਹ ਸਰ ਵੈਟਰਨਰੀ ਜਿੰਨੇ ਉੱਥੇ ਹੁੰਦੇ ਆ, ਉਹ ਵੀ ਇੰਜੈਕਸ਼ਨ ਸਿਰਿੰਜ ਸੇਮ ਹੁੰਦੀ ਸਰ, ਉਹ ਵੀ ਰੀਯੂਜ਼ ਕਰਦੇ ਆ। ਜਿਹਨੂੰ ਨਸ਼ਾ ਟੁੱਟਿਆ ਹੁੰਦਾ ਨਾ, ਉਹ ਇਹ ਨਹੀਂ ਦੇਖਦਾ ਵੀ ਉਹਨੂੰ ਤਾਂ ਸਿਰਫ ਇੱਕ ਪੁਆਇੰਟ ਚਾਹੀਦਾ ਕਿੱਧਰੋਂ ਲੈ ਕੇ ਉਹ ਆਪਣਾ ਨਸ਼ਾ ਪੂਰਾ ਕਰ।
ਪ੍ਰਧਾਨ ਜੀ, ਕੁਝ ਸੀਸੀਟੀ ਕੈਮਰੇ ਦੀਆਂ ਮੰਗਦੇ ਸੀ ਤੁਹਾਡੇ ਕੋਲ ਕੁਝ?
ਹਾਂਜੀ ਸਰ, ਸਾਡੇ ਕੋਲ ਅਵੇਲੇਬਲ ਹੈ। ਸਾਡੇ ਕੋਲ ਟਾਈਮ ਥੋੜਾ ਜਿਹਾ ਹੈਗਾ, 10-15 ਦਿਨ ਦੀ ਅਵੇਲੇਬਿਲਟੀ ਹੈਗੀ। 10-15 ਦਿਨ ਦੀ ਸਾਡੇ ਕੋਲ ਰਿਕਾਰਡਿੰਗ ਹੈ, ਅਸੀਂ ਪ੍ਰੋਵਾਈਡ ਕਰਾਂਗੇ। ਅੱਗੇ ਇਨ ਫਿਊਚਰ ਦੇ ਵਿੱਚ ਜਿਹੜੀ ਵੀ ਹੈਗੀ ਹੈ, ਉਦੋਂ ਉਹਨੂੰ ਐਕਸਟੈਂਡ ਕਰਕੇ ਜਿੰਨਾ ਵੀ ਸਾਨੂੰ ਪ੍ਰਸ਼ਾਸਨ ਨੇ ਕਿਹਾ, ਅਸੀਂ ਉਹਨੂੰ ਅੱਗੇ ਵਧਾ ਕੇ ਅੱਗੇ ਪ੍ਰੋਵਾਈਡ ਕਰਾਂਗੇ। ਟਾਈਮ ਟੂ ਟਾਈਮ ਜਿੱਦਾਂ ਉਹਨਾਂ ਦਾ ਆਰਡਰ ਹੋਣਗੇ, ਅਸੀਂ ਗਵਰਨਮੈਂਟ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ, ਹੈਲਥ ਡਿਪਾਰਟਮੈਂਟ ਦੇ ਨਾਲ ਅਸੀਂ ਹਰ ਵੇਲੇ ਖੜੇ ਹਾਂ।